ਬਾਈ, ਗੱਡੀ ਲੈ ਕੇ ਜਾਣੀ ਸੀ, ਮਿਲ ਜੂਗੀ?
ਕਿੱਥੇ ਜਾਣਾ ਤੂੰ ਮੇਰੀ ਗੱਡੀ ਲੈ ਕੇ?
ਬਾਈ, ਮੇਰੀ ਭੈਣ ਨੇ ਨਾ ਕੈਨੇਡਾ ਜਾਣਾ, ਉਹਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਆ ਮੈਂ ਲੁਧਿਆਣੇ।
ਯਾਰ, ਗੱਡੀ ਤਾਂ ਭਾਵੇਂ ਤੂੰ ਮੇਰੀ ਲੈ ਜਾਂਦਾ, ਤੈਨੂੰ ਕੋਈ ਜਵਾਬ ਨਹੀਂ ਸੀ, ਪਰ ਉਹ 'ਚ ਨਾ ਨੁਕਸ ਆ, ਉਹ ਸਟਾਰਟ ਨਹੀਂ ਹੁੰਦੀ।
ਲਿਆ ਮੈਂ ਦੇਖ ਲੈਨਾ, ਬੈਟਰੀ ਦੀ ਤਾਰ ਤੂਰ ਹਿੱਲੀ ਹੋਣੀ ਆ, ਤਾਂ ਕਰਕੇ ਨਹੀਂ ਸਟਾਰਟ ਹੁੰਦੀ ਹੋਣੀ, ਕੀ ਪਤਾ ਹੋ ਜਾਏ ਸਟਾਰਟ।
ਉਹ ਨਹੀਂ ਨਹੀਂ, ਹਜੇ ਕੱਲ੍ਹ ਹੀ ਗੱਡੀ 'ਚ ਬੈਟਰੀ ਰੱਖੀ ਆ ਨਵੀਂ ਲਿਆ ਕੇ, ਮੈਨੂੰ ਲੱਗਦਾ ਉਹਦੇ ਇੰਜਨ 'ਚ ਵੱਡਾ ਨੁਕਸ ਆ ਕੋਈ, ਉਹ ਸਟਾਰਟ ਨਹੀਂ ਹੁੰਦੀ ਯਾਰ ਹਜੇ ਵੀ।
ਅੱਛਾ।
ਤੂੰ ਯਾਰ ਕਿਸੇ ਹੋਰ ਨੂੰ ਪੁੱਛ ਲੈ, ਜੇ ਖਰਾਬ ਨਾ ਹੁੰਦੀ ਫੇਰ ਤੂੰ ਲੈ ਜਾਂਦਾ ਭਾਵੇਂ।
ਚੱਲ ਕੋਈ ਨਹੀਂ ਬਾਈ, ਮੈਂ ਕਿਸੇ ਹੋਰ ਤੋਂ ਪੁੱਛ ਲੈਨਾ।
ਹਾਂਜੀ ਬਾਈ, ਦੱਸੋ।
ਰਾਜੇ ਬਾਈ, ਤੇਰੀ ਗੱਡੀ ਘਰੇ ਹੈਗੀ ਆ? ਮੈਨੂੰ ਚਾਹੀਦੀ ਸੀ।
ਹਾਂ ਬਾਈ, ਗੱਡੀ ਤਾਂ ਮੇਰੀ ਘਰੇ ਹੀ ਆ।
ਗੱਡੀ ਲੈ ਜਾ ਬਾਈ, ਮੈਂ ਮੇਰੀ ਭੈਣ ਨੇ ਨਾ ਬਾਹਰ ਜਾਣਾ, ਉਹਨੂੰ ਮੈਂ ਸ਼ਾਪਿੰਗ ਕਰਾ ਕੇ ਲਿਆਉਣੀ ਆ।
ਤੁਸੀਂ ਸ਼ਾਪਿੰਗ ਕਰਨ ਕਿੰਨੇ ਜਾਣਿਆਂ ਨੇ ਜਾਣਾ?
ਬਾਈ, ਬਸ ਇੱਕ ਮੈਂ ਆ, ਇੱਕ ਮੇਰੀ ਸਗੀ ਭੈਣ ਆ ਜਿਹਨੇ ਬਾਹਰ ਜਾਣਾ ਵਾ, ਤੇ ਦੋ ਮੇਰੀ ਮਾਸੀ ਦੀਆਂ ਕੁੜੀਆਂ ਤੇ ਦੋ ਮੇਰੀ ਭੂਆ ਦੀਆਂ ਕੁੜੀਆਂ, ਅਸੀਂ ਛੇ ਸੱਤ ਜਾਣੇ ਹੈਗੇ ਆ ਬਸ।
ਅੱਛਾ, ਮੈਨੂੰ ਲੱਗਾ ਤੁਸੀਂ ਦੋ ਤਿੰਨ ਜਾਣਿਆਂ ਨੇ ਜਾਣਾ। ਮੈਂ ਵੀ ਅੱਜ ਸਹੁਰੇ ਜਾਣਾ, ਤੁਹਾਨੂੰ ਰਾਹ 'ਚ ਜਾਂਦਾ ਛੱਡ ਜਾਣਾ ਸੀ। ਤੂੰ ਐਂ ਕਰ, ਅੱਜ ਮੈਨੂੰ ਸਹੁਰੇ ਜਾਣ ਦੇ, ਕੱਲ ਨੂੰ ਮੇਰੀ ਗੱਡੀ ਲੈ ਜੀ।
ਨਹੀਂ ਨਹੀਂ ਬਾਈ, ਮੈਨੂੰ ਤਾਂ ਅੱਜ ਹੀ ਗੱਡੀ ਚਾਹੀਦੀ ਸੀ, ਕੱਲ ਨੂੰ ਤਾਂ ਮੇਰੀ ਭੈਣ ਨੇ ਬਾਹਰ ਚਲੇ ਜਾਣਾ।
ਫਿਰ ਤੂੰ ਐਂ ਕਰ, ਕਿਸੇ ਹੋਰ ਦੀ ਪਤਾ ਕਰ ਲਾ।
ਚੱਲ ਕੋਈ ਨਹੀਂ, ਮੈਂ ਕਿਸੇ ਹੋਰ ਤੋਂ ਪਤਾ ਕਰ ਲੈਣਾ। ਬਾਈ ਸੰਦੀਪ, ਕਿਵੇਂ ਆ?
ਵਧੀਆ ਬਾਈ, ਤੂੰ ਦੱਸ ਕਿਵੇਂ ਆਉਣੇ ਹੋਇਆ ਸਾਡੇ ਘਰੇ?
ਬਾਈ, ਮੇਰੀ ਸਗੀ ਭੈਣ ਨੇ ਨਾ ਪਰਸੋਂ ਕੈਨੇਡਾ ਜਾਣਾ ਵਾ, ਉਹਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਸੀ, ਮੈਂ ਤਾਂ ਤਾਂ ਤੇਰੀ ਗੱਡੀ ਲੈਣ ਆਇਆ ਸੀ, ਮਿਲ ਜੂਗੀ?
ਗੱਡੀ ਤਾਂ ਬਾਈ ਤੈਨੂੰ ਮਿਲ ਜੂਗੀ, ਪਰ ਮੈਂ ਖੁਦ ਤੇਰੇ ਨਾਲ ਜਾਊਂਗਾ ਤੇ ਮੈਂ ਆਪਦੀ ਗੱਡੀ ਆਪ ਚਲਾਊਂਗਾ, ਤੂੰ ਬਸ ਤੇਲ ਪਵਾ ਦੀ।
ਬਾਈ ਯਾਰ, ਫਿਰ ਸਾਡੇ ਤੋਂ ਨਹੀਂ ਬੈਠੇ ਜਾਣਾ, ਪੰਜ ਛੇ ਜਾਣੇ ਤਾਂ ਅਸੀਂ ਹੋਈਆਂ, ਫਿਰ ਅਸੀਂ ਤੈਨੂੰ ਕਿੱਥੇ ਬਿਠਾਵਾਂਗੇ?
ਬਾਈ, ਡਰਾਈਵਰ ਨੂੰ ਛੱਡ ਕੇ ਸੱਤ ਜਣੇ ਮੇਰੀ ਗੱਡੀ 'ਚ ਵਧੀਆ ਬਹਿ ਜਾਂਦੇ ਆ, ਤੂੰ ਮੇਰੇ ਨਾਲ ਮੂਹਰੇ ਬਹਿ ਜੀ, ਬਾਕੀ ਪੰਜ ਜਣੇ ਪਿੱਛੇ ਬਹਿ ਜਾਣਗੇ।
ਬਾਈ ਯਾਰ, ਦੋ ਮੇਰੀ ਮਾਸੀ ਦੀਆਂ ਕੁੜੀਆਂ, ਦੋ ਮੇਰੀ ਭੂਆ ਦੀਆਂ ਕੁੜੀਆਂ, ਇੱਕ ਮੇਰੀ ਸਗੀ ਭੈਣ ਆ, ਮੇਰੀਆਂ ਸਾਰੀਆਂ ਭੈਣਾਂ ਮੇਰੇ ਨਾਲ ਚੱਲੀਆਂ। ਬਾਈ ਯਾਰ, ਐ ਮੈਂ ਭੈਣਾਂ ਦੇ ਵਿੱਚ ਕਿਸੇ ਬਗਾਨੇ ਬੰਦੇ ਨੂੰ ਲਿਜਾ ਨਹੀਂ ਸਕਦਾ, ਪਲੀਜ਼ ਯਾਰ, ਗੱਲ ਨੂੰ ਸਮਝੀਦਾ ਹੁੰਦਾ, ਮੇਰੀਆਂ ਭੈਣਾਂ ਮੇਰੇ ਨਾਲ ਚੱਲੀਆਂ।
ਅੱਛਾ, ਤੂੰ ਆਪਦੀਆਂ ਸਕੀਆਂ ਭੈਣਾਂ ਦੇ ਨਾਲ ਸ਼ਾਪਿੰਗ ਕਰਨ ਜਾਣਾ, ਤਾਂ ਕਰਕੇ ਮੈਨੂੰ ਤੂੰ ਨਾਲ ਨਹੀਂ ਲਿਜਾ ਸਕਦਾ?
ਹਾਂ ਬਾਈ, ਮੇਰੀਆਂ ਸਗੀਆਂ ਭੈਣਾਂ ਨੇ ਮੇਰੇ ਨਾਲ ਜਾਣਾ।
ਬਾਈ, ਤੂੰ ਆਪਦੀਆਂ ਸਕੀਆਂ ਭੈਣਾਂ ਦੇ ਨਾਲ ਸ਼ਾਪਿੰਗ ਕਰਨ ਜਾਣਾ, ਤਾਂ ਕਰਕੇ ਤੂੰ ਮੈਨੂੰ ਆਪਦੇ ਨਾਲ ਨਹੀਂ ਲਿਜਾ ਸਕਦਾ, ਕਿਉਂਕਿ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਤੇ ਮੈਂ ਆਪਦੀ ਬਾਰਾਂ ਲੱਖ ਦੀ ਗੱਡੀ ਤੈਨੂੰ ਦੇ ਕੇ ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ?
ਭੈਣਾਂ ਨੂੰ ਕੱਢਣ ਅੱਖਾਂ ਜੇ ਚੁੰਨੀਆਂ ਸਿਰ ਤੋਂ ਖਿਸਕਦੀਆਂ, ਆਪ ਮੋੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ। ਪਈ ਮੁਸੀਬਤ ਅਕਸਰ ਹੀ ਉਹ ਭੱਜ ਜਾਂਦੇ, ਜਿਨ੍ਹਾਂ ਦੇ ਪੈਰੀਂ ਪਾਏ ਮਹਿੰਗੇ ਜੁੱਤੇ ਵੇਖੇ ਨੇ।
ਹਾਂਜੀ, ਅਸੀਂ ਉਹ ਚੀਜ਼ ਬਣਾਈ ਆ ਜਿਹੜੀ ਸੱਚਮੁੱਚ ਇਹ ਘਰਾਂ ਦੇ ਵਿੱਚ ਹੁੰਦੀ ਆ।
ਉਹ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ,
ਜਦੋਂ ਕਦੇ ਵੀ ਆਪਾਂ ਗੱਡੀ ਲੈਣ ਜਾਂਦੇ ਆ ਨਾ, ਤਾਂ ਇਹ ਚੀਜ਼ ਜ਼ਰੂਰ ਹੁੰਦੀ ਆ ਵੀ ਆਪਾਂ ਅਗਲੇ ਬੰਦੇ ਤੇ ਯਕੀਨ ਨਹੀਂ ਕਰਦੇ ਕਰਕੇ ਆਪਾਂ ਉਹਨੂੰ ਨਾਲ ਲੈ ਜਾ ਕੇ ਖੁਸ਼ ਹੁੰਦੇ ਨਾ, ਵੀ ਆਪਾਂ ਉਹਦੀ ਚੀਜ਼ ਮੰਗ ਲੈਂਦੇ ਆ ਪਰ ਉਹ ਬੰਦੇ ਨੂੰ ਆਪਾਂ ਨਾਲ ਲਿਜਾ ਕੇ ਖੁਸ਼ ਨਹੀਂ ਹੁੰਦੇ ਆਪਦੇ ਪਰਿਵਾਰ ਦੇ।
ਕੁੱਲਿਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਮੈਂ। ਉਹ ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲਿਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ ਮਹਿਲਾਂ ਵਾਲੇ।
ਸੋ ਇਹ ਗੱਲਾਂ ਬਈ ਇਹ ਸੱਚੀਆਂ ਵਾ, ਇਹ 'ਚ ਕੋਈ ਤੁਹਾਨੂੰ ਜੈਲਸ ਵੀ ਲੱਗੂ, ਤੁਹਾਨੂੰ ਗੁੱਸਾ ਵੀ ਲੱਗੂਗਾ ਨਾ, ਪਰ ਇਹ ਸੱਚੀਆਂ ਗੱਲਾਂ ਅਸੀਂ ਬਿਆਨ ਕਰਦੇ ਆ ਤੇ ਹਕੀਕਤ ਦੇ ਵਿੱਚ ਜੋ ਕੁਝ ਹੁੰਦਾ ਅਸੀਂ ਹਰੇਕ ਚੀਜ਼ ਆ ਵੀਡੀਓ ਦੇ ਵਿੱਚ ਉਹੀ ਚੀਜ਼ ਦਿਖਾਉਂਦੇ ਆ। ਉਮੀਦ ਆ ਤੁਹਾਨੂੰ ਇਹ ਸਾਡਾ ਕੰਟੈਂਟ ਪਸੰਦ ਆਇਆ ਹੋਊਗਾ। ਜੇ ਸੱਚਮੁੱਚ ਇਹ ਚੀਜ਼ ਹੁੰਦੀ ਹੈ ਨਾ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹੋ ਜਿਹੇ ਲੋਕਾਂ ਦੇ ਘਰ ਪਹੁੰਚਾਇਓ ਜਿਹੜੀਆਂ ਇਹ ਚੀਜ਼ਾਂ ਕਰਦੇ ਆ ਲੋਕ, ਤੇ ਆਪਣਾ ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ। ਤੇ ਵੀਡੀਓ ਬਹੁਤ ਟਾਈਮ ਬਾਅਦ ਅਸੀਂ ਅਪਲੋਡ ਕਰ ਰਹੇ ਹਾਂ, ਤੇ ਪਿਆਰ ਦਿਓ ਜਿਵੇਂ ਅੱਗੇ ਵੀਡੀਓ ਨੂੰ ਦਿੰਦੇ ਸੀ, ਹੁਣ ਹੁਣ ਵੀ ਵੀਡੀਓ ਨੂੰ ਇਸੇ ਨੂੰ ਪਿਆਰ ਦਿਓ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। Thank you so ਮੱਚ, ਤੇ ਸਾਡਾ ਪੇਜ ਜ਼ਰੂਰ ਲਾਈਕ ਕਰ ਲਿਓ ਹੋਰ ਵੀਡੀਓ ਦੇਖਣ ਲਈ। Bye bye.